ਆਪਣੇ ਕੋਲੇ ਨਾ ਦੋ ਟਰੈਕਟਰ ਆ, 855, ਪੱਕਾ ਨਹੀਂ ਪਤਾ, ਸ਼ਾਇਦ ਇਹ 52 ਹਾਰਸ ਪਾਵਰ ਟਰੈਕਟਰ ਆ, 52 ਹਾਰਸ ਪਾਵਰ। ਆ ਹੈਗਾ 49 ਹਾਰਸ ਪਾਵਰ ਟਰੈਕਟਰ। ਮੇਰਾ ਮਨ ਕੀ ਸਾਰੀ ਦੁਨੀਆ ਦਾ ਮਨ ਇਹ ਕਹਿੰਦਾ ਵੀ ਆਹ ਜਿਹੜਾ ਆਪਣਾ 855 ਟਰੈਕਟਰ ਆ, ਇਹ ਤੇਲ ਵੱਧ ਖਾਂਦਾ। ਆਪਣੇ ਵਾਲੀ ਅੱਜ ਵੀਡੀਓ ਨਾ ਬਹੁਤ ਇੰਟਰਸਟਿੰਗ ਹੋਣ ਵਾਲੀ ਆ, ਬਹੁਤ ਇੰਟਰਸਟਿੰਗ ਹੋਣ ਵਾਲੀ ਆ। ਅਸਲ ਦੇ ਵਿੱਚ ਕਾਰਨ ਕੀ ਹੈ, ਵੀਡੀਓ ਬਣਾਉਣ ਦਾ ਕਾਰਨ ਕੀ ਬਣਿਆ ਯਾਰ ਨਾ, ਪਿੱਛੇ ਆਪਾਂ ਕੰਮ ਕੀਤਾ ਪਲੌਆਂ ਤੇ ਹੋਰ ਸਾਰੇ ਕਾਸੇ ਤੇ ਬਰਾਬਰ ਚੱਲੇ, ਚਲੋ ਉਹ ਅਲੱਗ ਇੰਪਲੀਮੈਂਟ ਤੇ ਚੱਲਦਾ ਸੀ, ਅਲੱਗ ਤੇ ਚੱਲਦਾ ਸੀ। ਪਤਾ ਨਹੀਂ ਮੇਰੇ ਮਨ ਦਾ ਵਹਿਮ ਆ, ਪਤਾ ਨਹੀਂ ਗੱਲ ਸੱਚ ਆ, ਐਸ ਟਰੈਕਟਰ ਨੇ ਯਾਰ ਤੇਲ ਉਸ ਟਰੈਕਟਰ ਨਾਲੋਂ ਵੀ ਘੱਟ ਖਾਧਾ। ਅੱਜ ਅਸੀਂ ਕਿਹਾ ਯਾਰ ਨਿਰਣਾ ਕੱਢੀਏ, ਤਾਂ ਨਿਰਣਾ ਕੱਢਣ ਵਾਸਤੇ ਅਸੀਂ ਕੀ ਕਰਨ ਲੱਗੇ ਆ, ਅਸੀਂ ਸੋਚਿਆ ਵੀ 16 16 ਤਵੀਆਂ ਪਾਉਂਦੇ ਆ ਦੋਨਾਂ ਮਗਰ। 18 ਪਾਉਣ ਦੀ ਵੀ ਕਾਰਨ ਇਹ ਆ ਵੀ ਇੱਕ ਤਾਂ 18 ਮਿਲਦੀਆਂ ਨਹੀਂ, ਦੋ ਸੈੱਟ ਨਹੀਂ ਮਿਲਦੇ, 16 ਦੇ ਦੋ ਮਿਲ ਗਏ ਆ। ਦੂਜਾ ਕਾਰਨ ਇਹ ਵੀ ਆ ਕਿ ਪਿੰਡ ਦੇ ਵਿੱਚੋਂ 18 ਤਵੀਆਂ ਲੰਘਾਉਣੀਆਂ ਔਖੀਆਂ ਹੋ ਜਾਂਦੀਆਂ, 16 ਮਤਲਬ ਸੌਖੀਆਂ ਲੰਘ ਜਾਂਦੀਆਂ। 16 ਹੀ ਇਹਦੇ ਮਗਰ ਪਾਵਾਂਗੇ, 16 ਹੀ ਇਹਦੇ ਮਗਰ ਪਾਵਾਂਗੇ। ਤਕਰੀਬਨ ਓਨੇ ਹਾਰਸ ਪਾਵਰ ਜਿੰਨੇ ਤੇ ਉਹ ਕੱਢਦਾ ਓਨੇ ਕੁ, ਮਤਲਬ ਕੋਸ਼ਿਸ਼ ਕਰਾਂਗੇ ਵੀ ਦੋਨਾਂ ਨੂੰ ਬਰਾਬਰ ਬਰਾਬਰ ਦੇ ਘੰਟੇ ਚਲਾਈਏ। ਪਹਿਲਾਂ ਟੈਂਕੀਆਂ ਭਰਾਉਂਦੇ ਆ, ਫਿਰ ਇਹਨਾਂ ਨੂੰ ਵਾਹਣ ਦੇ ਵਿੱਚ ਬਰਾਬਰ ਬਰਾਬਰ ਘੰਟੇ ਚਲਾਵਾਂਗੇ ਵੀ ਜਿੰਨੇ ਘੰਟੇ ਇਹ ਚੱਲੂਗਾ ਬਰਾਬਰ ਹੀ ਉਹ ਓਨੇ ਘੰਟੇ ਉਹ ਚੱਲੂਗਾ ਵਾਹਣ 'ਚ। ਫਿਰ ਸ਼ਾਮ ਨੂੰ ਆਪਾਂ ਚੈੱਕ ਕਰਾਂਗੇ ਆਥਣੇ ਬਈ ਕਿਹੜੇ ਟਰੈਕਟਰ ਦੀ ਟੈਂਕੀ ਦੇ ਵਿੱਚ ਜ਼ਿਆਦਾ ਤੇਲ ਪੈ ਕੇ ਫੁੱਲ ਹੁੰਦੀ ਹੈ ਤੇ ਕਿਹਦੇ ਵਿੱਚ ਘੱਟ, ਮਤਲਬ ਕਿਹਨੇ ਸਾਰੀ ਦਿਹਾੜੀ 'ਚ ਤੇਲ ਘੱਟ ਖਾਧਾ ਤੇ ਕਿਹਨੇ ਖਾਧਾ ਜ਼ਿਆਦਾ। ਠੀਕ ਆ ਨਾ? ਸਭ ਤੋਂ ਪਹਿਲਾਂ ਆਪਾਂ ਭਰਾਉਂਦੇ ਟੈਂਕੀਆਂ, ਫਿਰ ਪਾਉਂਦੇ ਆ ਤਵੀਆਂ, ਫਿਰ ਆਪਾਂ ਖੇਤ ਦੇ ਵਿੱਚ ਛੱਡਦੇ ਆ, ਇੱਕੋ ਜਿਹੇ ਟੱਕਾਂ ਤੇ ਛੱਡਾਂਗੇ ਤਵੀਆਂ। ਆਜੋ ਚੱਲਦੇ ਆ। ਯਾਰ ਨਾ ਮੈਨੂੰ ਸੱਚੀ ਐਂ ਲੱਗਦਾ ਸੀ ਵੀ ਇਹ ਤੇਲ ਬਹੁਤ ਖਾਂਦਾ ਹੋਊਗਾ, ਪਰ ਹਾਂ ਇੱਕ ਗੱਲ ਦਾ ਫਰਕ ਹੈਗਾ, ਉਹ ਫਰਕ ਹੈਗਾ ਪਾਲ ਡੀਜ਼ਲ ਤੋਂ ਪੰਪ ਕਰਾਉਣ ਦਾ। ਪਾਲ ਤੋਂ ਪੰਪ ਕਰਾਇਆ, ਉਹਦੇ ਨਾਲ ਪਾਵਰ ਬਹੁਤ ਵਧੀਆ, ਪਾਵਰ ਤਾਂ ਇੰਨੀ ਜ਼ਿਆਦਾ ਵੱਧ ਗਈ ਆ ਬਈ ਇਹ ਹੁਣ ਮੈਂ ਮੰਨਦਾ ਵੀ ਇਹ 60 ਹਾਰਸ ਪਾਵਰ ਕੈਟਾਗਰੀ ਦੇ ਵਿੱਚ ਚਲਿਆ ਗਿਆ। ਪਰ 60 ਹਾਰਸ ਪਾਵਰ ਕੈਟਾਗਰੀ ਦੇ ਵਿੱਚ ਜਾਣ ਨਾਲ ਮੈਨੂੰ ਐਂ ਲੱਗਦਾ ਵੀ ਇਹਨੂੰ ਬਰਾਬਰ ਦੇ ਇੰਪਲੀਮੈਂਟ ਤੇ ਵੱਧ ਤੇਲ ਖਾਣਾ ਚਾਹੀਦਾ, ਬਰਾਬਰ ਦੇ ਇੰਪਲੀਮੈਂਟ ਤੇ ਉਹਦੇ ਬਰਾਬਰ ਤੇਲ ਨਹੀਂ ਖਾਣਾ ਚਾਹੀਦਾ। ਹਾਂ, ਇਹਨੂੰ ਉਹਦੇ ਵੱਡੇ ਇੰਪਲੀਮੈਂਟ ਤੇ ਬਰਾਬਰ ਦੇ ਕੰਮ ਤੇ ਘੱਟ ਤੇਲ ਖਾਣਾ ਚਾਹੀਦਾ, ਪਰ ਬਰਾਬਰ ਦੇ ਇੰਪਲੀਮੈਂਟ ਤੇ ਨਹੀਂ। ਬਈ ਮਤਲਬ ਇਹ 20 ਤਵੀਆਂ ਚਲਾਵੇ, ਉਹ 16 ਚਲਾਵੇ, ਤਾਂ ਇਹ ਉਹਦੇ ਨਾਲੋਂ ਕੰਮ ਵੱਧ ਕਰੇ ਪਰ ਤੇਲ ਵੀ ਵੱਧ ਖਾਵੇ। ਪਰ ਇਹ ਮੈਨੂੰ ਸ਼ੱਕ ਪਾ ਰਿਹਾ ਮੇਰੇ ਦਿਲ ਨੂੰ ਵੀ ਤੇਲ ਘੱਟ ਖਾ ਰਿਹਾ। ਆਜੋ ਆਪਾਂ ਚੈੱਕ ਕਰਦੇ ਹਾਂ। ਟਰੈਕਟਰ ਬਹੁਤ ਨਿਕਲੀ ਜਾਂਦੇ ਆ ਨਵੇਂ। ਆਹ ਦੇਖੀਂ, ਦੋ ਬੱਚੇ ਆ, ਬਾਬੇ ਦੇ ਚੱਲੇ ਆ।
ਲੈ ਵੀ ਸੱਜਣਾ, ਉਧਰ ਜਾਵਾਂ, ਉਧਰ ਜਾਵਾਂ ਕਿ ਇੱਧਰ ਜਾਵਾਂ? ਲੈ ਚੱਲ, ਉਹਦੀ ਟੈਂਕੀ ਤਾਂ ਭਰ ਗਈ ਤੇਰੇ ਯਾਰ ਦੀ। ਮੇਰੇ ਹਿਸਾਬ ਨਾਲ ਇਹਦੀ ਟੈਂਕੀ ਉਹਦੇ ਨਾਲੋਂ 5 ਲੀਟਰ ਊਂ ਵੀ ਵੱਡੀ ਹੁੰਦੀ ਹੋਊ, ਹਨਾ? ਤੇਲ ਵੱਧ ਪੈਂਦਾ, ਪਰ ਆਪਾਂ ਤਾਂ ਫੁੱਲ ਤੋਂ ਫੁੱਲ ਦੇਖਣਾ। ਦੋਨਾਂ ਦੀਆਂ ਫੁੱਲ ਕਰਾ ਲੈਂਦੇ ਆ। ਤੇ ਇੱਕ ਗੱਲ ਹੋਰ ਆ, ਇਹ ਲਾਸਟ ਆਲੂਆਂ ਵਾਲੇ ਚ ਲਾਸਟ ਵਾਰੀ ਫੁੱਲ ਆ ਮੇਰੇ ਹਿਸਾਬ ਨਾਲ। ਇਹ ਦੋ ਦੋ ਟੈਂਕੀਆਂ ਖਾ ਗਏ ਆ ਅੱਧੇ, ਹਜੇ ਅੱਧੀ ਅੱਧੀ ਟੈਂਕੀ ਹੈਗੀ ਆ। ਇਹ ਡੇਢ ਡੇਢ ਟੈਂਕੀ ਖਾ ਗਿਆ ਪਹਿਲਾਂ, 8 ਕਿੱਲੇ ਵਾਹਣ ਤਿਆਰ ਹੋ ਗਿਆ। ਤੇਲ ਤਾਂ ਬਹੁਤ ਯਾਰ ਇਹਨੇ ਬਾਹਲਾ ਸਰਪ੍ਰਾਈਜ਼ ਕੀਤਾ, ਇਹਨੇ ਬਾਹਲਾ ਘੱਟ ਖਾਧਾ, ਮਤਲਬ ਮੇਰੀ ਸੋਚ ਤੋਂ ਤੇਲ ਘੱਟ ਖਾਧਾ, ਭਰਨੋਂ ਤੇਲ ਘੱਟ ਖਾਧਾ ਇਹਨੇ।
ਅੱਜ ਲੱਗ ਜੂ ਪਤਾ।
ਹਾਂਜੀ, ਆਹ ਦੇਖੀਏ, ਆਹ ਪਾਣੀ ਦਾ ਤੌਕਾ
ਪਾਣੀ ਹੈ, ਪਾਣੀ ਤਰੇਲ ਪਈ।
ਨਹੀਂ, ਅੰਦਰ ਤਰੇਲ ਕਿਵੇਂ ਪੈ ਗਈ? ਇਹ ਅੰਦਰ ਭਾਫ, ਮਤਲਬ ਸਿਆਲਾਂ 'ਚ ਅੰਦਰ ਮੋਇਸਚਰ ਬਣ ਜਾਂਦਾ ਹਨਾ। ਮੋਟਰਸਾਈਕਲ ਜਿਹੜਾ ਨਾ ਮੋਟਰਸਾਈਕਲ ਆ, ਬਹੁਤ ਵਾਰ ਆਪਾਂ ਕਹਿੰਦੇ ਪੰਪ ਚੋਂ ਤੇਲ ਚੋਂ ਪਾਣੀ ਨਿਕਲਿਆ, ਪੰਪ ਚੋਂ ਨਹੀਂ ਨਿਕਲਦਾ। ਜਿਹੜਾ ਨਾ ਪੈਟਰੋਲ ਆ, ਉਹਦੇ ਵਿੱਚ ਨਾ ਅਥਨੋਲ ਪਾਉਂਦੇ ਆ, 15% ਅਥਨੋਲ ਹੁੰਦਾ। ਅਥਨੋਲ ਦਾ ਤੇ ਪੈਟਰੋਲ ਦਾ ਨਾ ਜੋੜ ਆ, ਜੋੜ ਬਣਿਆ ਵਾ ਐ। ਜਦੋਂ ਨਾ ਉਹਦੇ ਵਿੱਚ ਪਾਣੀ ਲੱਗ ਗਿਆ ਤਾਂ ਉਹਦਾ ਜੋੜ ਟੁੱਟ ਜਾਂਦਾ, ਉਹਦਾ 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 ਉਹ ਸੰਪਰਕ ਟੁੱਟ ਜਾਂਦਾ ਇੱਕ ਦੂਜੇ ਨਾਲੋਂ। ਜਿਵੇਂ ਆਪਾਂ ਦੁੱਧ 'ਚ ਨਹੀਂ ਪਾ ਦਿੰਦੇ ਹੁੰਦੇ, ਜਾਗ ਪਾ ਦਿੰਦੇ ਆ, ਉਵੇਂ ਟੁੱਟ ਜਾਂਦਾ। ਉਹਦੇ ਨਾਲ ਪਾਣੀ ਅੱਡ ਹੋ ਜਾਂਦਾ, ਤੇਲ ਅੱਡ ਹੋ ਜਾਂਦਾ, ਅਥਨੋਲ ਅੱਡ ਹੋ ਜਾਂਦਾ ਅਸਲ ਦੇ ਵਿੱਚ। ਉਹ ਦੇਖਣ ਨੂੰ ਐਂ ਲੱਗਦਾ ਫਲਾਨੇ ਪੰਪ 'ਚੋਂ ਪਾਣੀ ਨਿਕਲਿਆ, ਪਾਣੀ ਨਹੀਂ ਨਿਕਲਦਾ ਅਸਲ 'ਚ। ਬਾਈ ਇਹਨੂੰ ਵੀ ਫੁੱਲ ਕਰ ਦੇ, ਉਹਨੂੰ ਵੀ ਫੁੱਲ ਕਰ ਦੇ। ਓਕੇ ਆ ਹਨਾ।
ਉਹਨੂੰ ਅੱਗ ਵੀ ਲੱਗ ਜਾਂਦੀ ਹੈ ਨਾ, ਰਿੰਕੂ ਕੋਲੇ ਵੀ ਆਈ ਜਦ ਤੇ ਮੇਰੇ ਨਾਲ।
ਹਾਂ, ਉਹ ਜਿਹੜਾ ਹੁੰਦਾ ਅਥਨੋਲ, ਉਹ ਅਥਨੋਲ ਪੈਟਰੋਲ ਨਾਲ ਟੁੱਟ ਜਾਂਦਾ।
ਟੁੱਟ ਜਾਂਦਾ।
ਉਹ ਆਮ ਤੌਰ ਤੇ ਟੈਂਕੀ ਦੇ ਵਿੱਚ ਤੁਸੀਂ ਦੇਖਿਓ, 15 ਲੀਟਰ ਦੀ ਟੈਂਕੀ ਦੇ ਵਿੱਚੋਂ ਉਹ 2 ਲੀਟਰ ਨਿਕਲਦਾ ਹੁੰਦਾ।
ਹਾਂ।
ਉਹ 2 ਲੀਟਰ ਪਾਣੀ ਨਹੀਂ ਹੁੰਦਾ ਅਸਲ 'ਚ, ਅਥਨੋਲ ਅੱਡੋ ਅੱਡ ਹੋ ਜਾਂਦਾ। ਬਹੁਤ ਲੋਕ ਬਹੁਤ ਪੈਟਰੋਲ ਪੰਪ ਵਾਲਿਆਂ ਨਾਲ ਜਿੱਤਦੇ ਆ। ਉਹ ਬਣਦਾ ਉਦੋਂ ਆ ਜਦੋਂ ਆਪਾਂ ਟੈਂਕੀ ਦੇ ਵਿੱਚ ਆਪਣੇ ਮੋਇਸਚਰ ਬਣ ਜਾਂਦੀ ਆ, ਮੋਇਸਚਰ ਨਾਲ ਜਿਹੜਾ ਪਾਣੀ ਬਣ ਗਿਆ, ਤਬਕਾ ਇੱਕ ਪਾਣੀ ਦਾ ਡਿੱਗ ਪਿਆ, ਉਹ ਦੁੱਧ ਵਾਂਗੂ ਫਟ ਜਾਂਦਾ।
ਹਾਂ, ਬਸ ਇੰਨੀ ਕੁ ਗੱਲ ਆ ਬਾਈ।
ਹਾਂ, ਉਹ ਜੇ ਤੁਸੀਂ ਟੈਂਕੀ 'ਚ ਮੋਇਸਚਰ ਨਾ ਬਣਨ ਦਿਓ, ਫੇਰ ਨਹੀਂ ਹੁੰਦਾ ਉਹ ਕੰਮ।
ਬਾਹਲੇ ਲੋਕਾਂ ਨੂੰ ਇਹ ਚੀਜ਼ ਦੀ ਸਮਝ ਨਹੀਂ ਹੈਗੀ। ਹਾਂ।
ਇਹ ਵੀ ਕਹਿੰਦਾ ਆਖੇ ਉਹਦਾ ਖਰਚਾ ਘੱਟ ਆ। ਬਸ ਅੱਜ ਆਪਾਂ ਇੱਕੋ ਜਿਹਾ ਇੰਪਲੀਮੈਂਟ ਆ ਤੇ ਇਹੀ ਚੈੱਕ ਕਰਨਾ। ਬਾਈ ਕਹਿੰਦਾ ਵੀ ਉਹਦਾ ਜ਼ਿਆਦਾ ਕੱਢੂਗਾ।
ਬਾਈ ਕਹਿੰਦਾ ਇਹਦਾ ਖਰਚਾ ਘੱਟ ਆ, ਬਾਈ ਵੀ ਉਹੀ ਗੱਲ ਕਹਿੰਦਾ, ਵੈਸੇ ਸਾਰੀ ਦੁਨੀਆ ਹੀ ਕਹਿੰਦੀ ਆ, ਪਰ ਅੱਜ ਨਿਰਣਾ ਕੱਢਾਂਗੇ। ਆ ਇਧਰੋਂ ਬਣਿਆ ਬਣਾਇਆ ਜੀ ਕੱਢ ਦੇ ਪਹਿਲਾਂ।
ਬਣਿਆ ਬਣਾਇਆ ਦੋ ਨਿਕਲਣਗੇ ਨਾ।
ਤਵੀਆਂ ਕਿੱਥੇ? ਤਵੀਆਂ, ਤਵੀਆਂ ਅੰਦਰ ਹੋਣਗੀਆਂ ਓਏ। ਤਵੀਆਂ, ਤਵੀਆਂ ਦੋਨੇ ਘਰੇ। ਚਲੋ ਦੋ ਦੋ, ਇੱਕ 16, ਇੱਕ 18, 16 16 ਦੇ ਦੋ ਸੈੱਟ ਨਹੀਂ ਗਏ।
18 ਬਦਲਦਾ ਸੀਗਾ, ਉਹ ਵੀ ਤਾਂ
ਚਲੋ ਲੈ ਵੀ ਥੋੜਾ ਜਿਹਾ ਫਰਕ ਪੈ ਗਿਆ, ਇਹਦੇ ਮਗਰ 18 ਪਾਵਾਂਗੇ, ਉਹਦੇ ਮਗਰ 16 ਪਾਵਾਂਗੇ, ਫੇਰ ਤਾਂ ਜਮਾਂ ਹੀ ਨਿਰਣਾ ਨਿਕਲ ਜੂ। ਹੁਣ ਜਮਾਂ ਹੀ ਸਿਰਾ ਹੋ ਜੂ। ਹੁਣ ਜਿਹੜਾ ਇਹ 3 ਹਾਰਸ ਪਾਵਰ ਉਹਦੇ ਨਾਲੋਂ ਜ਼ਿਆਦਾ, ਉਹਦਾ ਵੀ ਫਰਕ ਪਤਾ ਲੱਗ ਜੂ। ਆ ਜਾ, ਹੁਣ ਜਮਾਂ ਹੀ ਪੜਾਕੇ ਪੈ ਗਏ ਓਏ। ਆ ਜਾ ਓਏ, ਆ ਜਾ, ਉੱਥੇ ਜਾ ਕੇ ਹੀ ਪਤਾ ਲੱਗੂ, ਉੱਥੇ ਹੀ ਪਤਾ ਲੱਗੂ। ਲੈ ਵੀ ਟੀਮਾਂ, ਟੀਮਾਂ ਦੋਵੇਂ ਮੈਦਾਨ 'ਚ ਆ ਗਈਆਂ। ਇੱਕੋ ਜੇ ਤਕਰੀਬਨ ਕੋਸ਼ਿਸ਼ ਕਰਾਂਗੇ ਚੱਕਰ ਰੱਖਣ ਦੀ ਪ੍ਰੀਤ, ਇੱਕੋ ਗੇਅਰ ਲਾਉਣ ਦੀ ਕੋਸ਼ਿਸ਼ ਕਰਾਂਗੇ, ਇੱਕੋ ਜਿਹੀਆਂ ਤਵੀਆਂ ਛੱਡਣ ਦੀ ਕੋਸ਼ਿਸ਼ ਕਰਾਂਗੇ। ਤਵੀਆਂ ਵੱਧ ਹੈਗੀਆਂ, ਉਹ ਗੱਲ ਵੱਖਰੀ ਆ। ਇੱਕ ਗੱਲ ਹੋਰ, ਉਹਨੂੰ ਸੋਹਲ ਨੂੰ ਵੀ ਟੀਮ ਦੇ ਨਾਲ ਦੇ ਬੰਦੇ ਨੂੰ ਸਮਝਾ ਦੇ। ਅਸਲ 'ਚ ਚੱਕਰ ਪਤਾ ਕੀ ਆ, ਇੱਕੋ ਵੱਢ 'ਚ ਦੋ ਟਰੈਕਟਰਾਂ ਨੇ ਤਵੀਆਂ ਚਲਾਉਣੀਆਂ, ਮਾਹਰ ਬੰਦਿਆਂ ਦਾ ਕੰਮ ਹੁੰਦਾ, ਅਸੀਂ ਦੋਨੇ ਮਾਹਰ ਨਹੀਂ ਗੇ। ਇਸ ਕਰਕੇ ਥੋੜ੍ਹੇ ਜਿਹੇ ਕਾਨੂੰਨ ਬਣਾਉਣੇ ਪੈਣਗੇ। ਹੈਂ, ਨਹੀਂ ਇੱਕ ਦੂਜੇ ਟਰੈਕਟਰ ਫਸ ਜਾ ਕਰਨਗੇ ਜੇ ਇੱਕ ਦੀ ਚਾਲ ਵੱਧ ਹੋਈ, ਇੱਕ ਦੀ ਘੱਟ ਹੋਈ। ਸਾਹਿਲ, ਤੂੰ ਕੀ ਕਰਨਾ ਪਤਾ? ਮੈਂ ਜਿਹੜਾ ਗੇੜਾ ਲੈ ਕੇ ਜਾਊਂਗਾ, ਤੂੰ ਉਹ ਗੇੜੇ ਦੀ ਖਾਲੀ 'ਚ ਟਾਇਰ ਸੱਟ ਕੇ ਤੁਰਿਆ ਆਉਣਾ, ਠੀਕ ਆ ਨਾ? ਜੇ ਮੇਰਾ ਟਰੈਕਟਰ ਤੇਰੇ ਨਾਲ ਰਲਦਾ ਦਿਸੂ, ਕੋਈ ਗੱਲਬਾਤ ਹੁੰਦੀ ਦਿਸੂ, ਮੈਂ ਆਪੇ ਨਵਾਂ ਪਾੜਾ ਬਗਲ ਲੂੰਗਾ। ਹਾਂ, ਤੂੰ ਉੱਪਰਲੇ ਜਿਹੜੇ 'ਚ ਮੈਂ ਕੱਢੂੰਗਾ, ਤੂੰ ਉਦੋਂ ਉਤਲੇ 'ਚ ਖਾਲੀ 'ਚ ਟਾਇਰ ਸੱਟ ਕੇ ਤੁਰੀ ਜਾਣਾ। ਤੂੰ ਕੋਈ ਪਾੜਾ ਨਹੀਂ ਬਗਲਣਾ, ਤੂੰ ਕੁਛ ਨਹੀਂ ਕਰਨਾ, ਪਾੜੇ ਪੂੜੇ ਮੈਂ ਆਪੇ ਬਗਲੂੰਗਾ। ਜੇ ਮੈਨੂੰ ਲੱਗਦਾ ਹੋਊਗਾ ਮੇਰਾ ਟਰੈਕਟਰ ਤੇਰੇ ਨਾਲੋਂ ਵੱਧ ਤੁਰਦਾ, ਤਾਂ ਮੈਂ ਨਵਾਂ ਪਾੜਾ ਪਰੇ ਬਗਲ ਲੂੰ, ਤੂੰ ਅੰਦਰਲੇ ਪਾਸੇ ਵਾਹੀ ਜਾਈਂ। ਸਮਝ ਗਿਆ ਨਾ ਗੱਲਬਾਤ?
ਓਕੇ, ਸੈੱਟ ਤਵੀਆਂ।
ਹਾਂ, ਤਵੀਆਂ ਸੱਟ ਲਾ। ਹੁਣ ਵੀ ਤੂੰ ਪਤਾ ਕੀ ਕਰੀਂ, ਤੂੰ ਮੇਰੇ ਨਾਲੋਂ ਜਦੋਂ ਮੈਂ ਤੁਰ ਪਿਆ, ਤੂੰ ਮੇਰੇ ਨਾਲੋਂ 5-7 ਕਰਮਾਂ ਪਿੱਛੇ ਸਿੱਟ ਤੁਰੀਂ।
ਹੁਣ ਤੂੰ ਐਂ ਕਰ, ਓਏ ਰਹਿਣ ਦੇ, ਇੱਥੋਂ ਦੀ ਮਗਰ ਹੀ ਲੈ ਕੇ ਆ, ਇੱਥੋਂ ਤੋਰਾਂਗੇ। ਇੱਥੋਂ ਮੈਂ ਇੱਥੋਂ ਜਾਨਾ ਕੇਰਾਂ ਐਂ, ਇਹ ਮੇਰੇ ਉਤਲੇ ਪਾਸੇ ਮੈਥੋਂ 10 ਕੁ ਕਰਮਾਂ ਮਗਰ ਤੋਰੀਂ ਇਹਨੂੰ। ਠੀਕ ਆ। ਆਹ ਟੱਕ ਇਹ 'ਚ ਛੱਡ ਲਗੇ। ਆਹ ਟੱਕ ਹੈਗਾ ਇਹਦੇ ਤੋਂ ਇਹ ਮਤਲਬ ਸਮਝ ਲੈ 6 ਉਂਗਲਾਂ ਦੂਰ, ਹਨਾ? ਤੇ ਇਹਦੇ 'ਚ ਆਪਾਂ ਇਹ 'ਚ ਛੱਡ ਲੈਨੇ ਆ। ਉਹਦਾ ਦੇਖ ਕੇ। ਇਹ ਮਤਲਬ ਤਕਰੀਬਨ ਹੁਣ ਜਾਂ ਤਾਂ ਇਹ 'ਚ ਛੱਡਣਾ ਪਊ ਜਾਂ ਇਹ 'ਚ ਛੱਡਣਾ ਪਊ। ਇਹਦੀਆਂ ਥੋੜ੍ਹੀਆਂ ਜਿਹੀਆਂ ਵੱਧ ਛੱਡਣੀਆਂ ਪੈਣਗੀਆਂ, ਥੋੜ੍ਹੀਆਂ ਜਿਹੀਆਂ ਵੱਧ ਛੱਡਣੀਆਂ ਪੈਣਗੀਆਂ, ਉਹਦੀਆਂ ਥੋੜ੍ਹੀਆਂ ਜਿਹੀਆਂ ਉਦੂੰ ਘੱਟ ਹੋਣਗੀਆਂ। ਠੀਕ ਆ ਕਿ ਨਹੀਂ? ਓਨਾ ਕੁ ਸਾਨੂੰ ਮਹਿੰਦਰੇ ਤੇ ਸਵਰਾਜ ਵਾਲੇ ਮਾਫ ਕਰ ਦਿਓ, ਕਿਉਂਕਿ ਸਾਡੀ ਮਜਬੂਰੀ, ਹੁਣ ਸੱਲ ਤਾਂ ਕੱਢਣੋਂ ਰਹੇ, ਹਨਾ? ਤੋਰਾਂ ਮੈਂ ਇਹਨੂੰ, ਕੱਢ ਦਾ ਗਿੱਲਾ। ਉਹ ਇਹ ਤਾਂ ਕੱਢਿਆ ਬਾਈ ਆ। ਲੈ, ਤੀਜਾ ਮੀਡੀਅਮ ਗੇਅਰ, ਤੀਜਾ ਮੀਡੀਅਮ ਗੇਅਰ 4x4। ਤੂੰ ਇਹਦਾ ਚੱਕਰ 2000 ਤੇ ਇਹ ਪਾਵਰ ਕੱਢਦਾ, ਆਪਣੇ ਵਾਲਾ ਕੱਢਦਾ 1500, 1600 ਤੇ, 1600 ਤੇ। ਉਹ ਤੂੰ ਇਹਨੂੰ 2000 ਤੋਂ 1800 ਦੇ ਦਰਮਿਆਨ ਰੱਖ ਸਕਦਾ, ਮੈਂ ਉਹਨੂੰ 1400 ਤੋਂ 1600 ਦੇ ਦਰਮਿਆਨ ਰੱਖੂੰਗਾ, ਠੀਕ ਆ ਨਾ? ਤੀਜਾ ਮੀਡੀਅਮ ਗੇਅਰ। ਮੈਂ ਤੁਰਦਾ, ਤੂੰ ਮਗਰ ਆ ਜੀਂ। ਬੱਚਾ, ਹਾਂ ਠੀਕ ਆ।
ਇੱਕ ਕਹਿਰ ਲੱਗ ਗਈ 4.5 ਕਿੱਲਿਆਂ ਤੇ ਕਹਿਰ ਲੱਗ ਗਈ। ਪ੍ਰੀਤ, ਪਹਿਲਾਂ ਮੇਰੇ ਵਾਲੇ ਦਾ ਤੇਲ ਦਿਖਾ। ਹਜੇ ਤੱਕ
ਰੁਕ ਜੀ ਮਾੜਾ ਪਾਸੇ।
ਹਜੇ ਤੱਕ ਕੋਈ ਟੱਕ ਨਹੀਂ ਘਟਾਇਆ, ਫੁੱਲ ਦੀ ਫੁੱਲ ਟੈਂਕੀ ਆ। ਭੋਰਾ ਵੱਧ ਭਾਵੇਂ ਗਿਆ ਹੋਵੇ, ਤੇਲ ਘਟਿਆ ਨਹੀਂ। ਇੱਧਰ ਤੈਨੂੰ ਮੈਂ ਦਿਖਾਉਣਾ।
ਕੋਈ ਟੱਕ ਨਹੀਂ, ਕੋਈ ਟੱਕ ਨਹੀਂ ਘਟਿਆ।
ਉਹ ਦੇਖ ਪ੍ਰੀਤ, ਦੋ ਹੀ ਟੱਕ ਰਹਿ ਗਏ, ਉਹ ਦੋ ਟੱਕ ਹੀ ਰਹਿ ਗਏ ਪਰੇ, ਦੋ ਹੀ ਰਹਿ ਗਏ।
ਫੁੱਲ ਆ।
ਫੁੱਲ ਟੱਕ ਆ ਬਈ ਇਹਦੇ ਵੀ।
ਉਹ ਮੈਂ ਉਹ ਗਰਮ ਵਾਲਾ
ਪਰ ਇੱਕ ਗੇੜਾ ਗਾਂਹ ਲੰਘ ਗਿਆ swraj।
ਉਹ ਇੱਕ ਗੇੜਾ ਵੱਧ ਲੰਘਿਆ, ਇੱਕ ਥੋੜਾ ਜਿਹਾ ਮਤਲਬ 5% ਵੱਧ ਤੁਰਦਾ
ਹਾਂ, ਟਾਇਰ ਸਾਈਜ਼ ਕਰਕੇ।
ਇਹਦੇ ਚੌਥਾ ਬਾਰ ਲੈ ਲਓ।
ਟਾਇਰ ਸਾਈਜ਼ ਕਰਕੇ।
ਤੇ ਉਹਦੇ ਟੱਕ ਵੀ ਕਿੰਨੇ ਘਟਾ ਤੇ ਦੋ ਟੱਕ।
ਨਹੀਂ ਬਾਈ, ਤਵੇ ਵੀ ਦੋ ਵੱਧ ਆ।
ਇਹ ਹਾਂ, ਤਵੇ ਵੀ ਦੋ ਵੱਧ।
ਇਹਦਾ ਚੈੱਕ ਗੇਅਰ ਵੱਧ ਲਾ।
ਨਹੀਂ ਨਹੀਂ।
ਚਲੋ ਆ ਜਾਓ ਹੁਣ। ਆਹ ਦੇਖ ਲਾ ਯਾਰ, ਸੈਂਟਰ ਨਾਲੋਂ ਆ ਇਹਦਾ ਸੈਂਟਰ ਵਾਲਾ ਤੇ ਇਹਦਾ ਕਿੱਥੇ ਕੁ ਪਿਆ,
ਹੂੰ ਹੂੰ
ਤੇ ਉਹਦਾ ਉਹ ਸੈਂਟਰ ਤੋਂ ਗਾਹਾਂ ਕਿੱਥੇ ਪਿਆ।
ਹੂੰ
ਨਹੀਂ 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 ਨਹੀਂ, ਉਹਦਾ ਹੋਰ ਹਿਸਾਬ ਦਾ, ਇਹਦਾ ਹੋਰ ਹਿਸਾਬ ਦਾ। ਇਹਦਾ ਸੈਂਟਰ ਤੋਂ 7 ਉਂਗਲਾਂ ਆਹਾ ਕਿੱਲ,
ਹਾਂ, ਉਹਦਾ ਹੋਰ ਹਿਸਾਬ ਦੀ ਆ ਬਈ।
ਉਹਦਾ ਵੀ ਹੁਣ ਬਰਾਬਰ ਹੋਇਆ,
ਇਹਦਾ ਪੂਰਾ ਵੱਧ ਆ।
ਹਜੇ ਵੀ ਵੱਧ ਆ।
ਹਾਂ, ਨਹੀਂ ਨਹੀਂ।
ਹੁਣ ਉਹਦਾ ਘੱਟ ਕਰਤਾ, ਹਜੇ ਘੱਟ ਨਹੀਂ ਕੀਤਾ। ਤੇ ਇਹਦੇ ਆਪਾਂ ਇੱਕ ਟੱਕ ਘਟਾਇਆ, ਮਤਲਬ ਮੇਰਾ ਟੱਕ ਵੀ ਵੱਧ ਸੀ।
ਹਾਂ।
ਕੋਈ ਨਾ ਨਿਬੜੂਗਾ ਸਿਰੇ ਤੇ ਜਾ ਕੇ ਗੱਲ। ਇਹਦਾ ਵੀ ਇੱਕ, ਇਹਦਾ ਬਹੁਤ ਆ, ਫਿਰ ਬਰਾਬਰ ਹੀ ਆ। Okay done. ਲੈ ਵੀ ਪਿਆਰੇ ਸੱਜਣੋ, ਤੁਸੀਂ ਵੀ ਆਪਦੇ ਹਿਸਾਬ ਨਾਲ ਜੱਜਮੈਂਟ ਕਰੀ ਜਾਂਦੇ ਹੋਵੋਗੇ। ਅਸੀਂ ਨਾ ਆਹ 4.5 ਕਿੱਲੇ ਦਿੱਤੇ ਆ ਬਾਹ। ਇਹ ਬਾਣ ਥੋੜਾ ਜਿਹਾ ਗਿੱਲਾ ਨਿਕਲਦਾ ਸੀ, ਅਸੀਂ ਕਿਹਾ ਵੀ ਧੁੱਪ ਲੱਗ ਜੇ ਇਸ ਬਾਣ ਨੂੰ, ਇਸ ਕਰਕੇ ਆਪਣਾ ਨਾ ਦੂਜੇ ਪਾਸੇ 3 ਕਿੱਲੇ ਆ, ਉਹ ਵਾਹੁਣ ਚੱਲਿਆ, ਉਹ ਸੂਏ ਤੋਂ ਦੂਜੇ ਪਾਸੇ ਆ। ਤਾਂ ਕਰਕੇ ਆ ਤਵੀਆਂ ਤੇ ਕਰਨ ਹੋਣੀ ਫਿਰਦੇ ਆ ਚੜੇ ਜਮੂਰੇ ਬਣ ਕੇ। ਇਹ ਤਵੀਆਂ ਤੁਵੀਆਂ ਕਰਦੇ ਆ ਬੰਦ, ਨਾਲੇ ਗੱਭਰੂ ਦਾ ਜ਼ੋਰ ਚੈੱਕ ਕਰਦੇ, ਨਾਲੇ ਮਾੜਾ ਜਿਹਾ ਤੁਸੀਂ ਕਮੈਂਟ ਕਰਕੇ ਵੀ ਦੱਸਿਓ ਵੀ ਤੁਹਾਨੂੰ ਕਿਹੜੇ ਟਰੈਕਟਰ ਦੀ ਪਰਫਾਰਮੈਂਸ ਲੱਗਦਾ ਵੀ ਤੇਲ ਦੇ ਵਿੱਚ ਜ਼ਿਆਦਾ ਆਊਗੀ। ਮਾੜਾ ਜਿਹਾ ਕਮੈਂਟ ਵੀ ਕਰਿਓ, ਆਪਾਂ ਸਿਰੇ ਤੇ ਜਾ ਕੇ ਗੱਲਬਾਤ ਵੀ ਸਾਰੀ ਦੱਸਾਂਗੇ। ਹਜੇ ਤਾਂ ਸਾਨੂੰ ਆਪ ਨੂੰ ਪਤਾ ਨਹੀਂ ਲੱਗ ਰਿਹਾ, ਅਸੀਂ ਏਡੇ ਵੱਡੇ ਕਿਸਾਨ ਨਹੀਂ ਸੱਜਣੋ, ਸਹੀ ਗੱਲ ਆ, ਅਸੀਂ ਤਾਂ ਵੀਡੀਓ ਬੂਡੀਓ ਵਾਲੇ ਬੰਦੇ ਆ। ਬਸ ਇੰਨਾ ਕੁ ਵੀ ਗਲ ਪਿਆ ਢੋਲ ਵਜਾਈ ਜਾਂਦੇ ਆ, ਸਵਾਦ ਲਈ ਜਾਂਦੇ ਆ। ਕਿਸਾਨੀ ਦੇ ਡੇਰੇ ਬਹੁਤ ਦੂਰ ਆ, ਡਰਾਈਵਰੀ ਦੇ ਬਹੁਤ ਦੂਰ ਡੇਰੇ ਆ। ਹੁਣ ਆਪਾਂ ਚੱਲਦੇ ਆ ਦੂਸਰੇ ਬਾਣ ਦੇ ਵਿੱਚ। ਇਹ ਬਾਣ ਥੋੜਾ ਜਿਹਾ ਸੁੱਕਾ, ਇਸ ਕਰਕੇ ਇੱਧਰ ਲਾਵਾਂਗੇ ਤੂਰ, ਇਹ ਇਦੂੰ ਗਾਂਹ ਇਧਰਲੇ ਪਾਸੇ ਦੂਰ ਦੇ ਸੀਨ ਆਉਣਗੇ ਤੇ ਫੇਰ ਆਪਾਂ ਦੁਬਾਰਾ ਉਸ 4.5 ਕਿੱਲਿਆਂ 'ਚ ਜਾਵਾਂਗੇ, ਉਹਨੂੰ ਲਾਵਾਂਗੇ ਫੇਰ ਇੱਕ ਵਾਰੀ ਵਾਹ, ਤੇ ਫੇਰ ਉਦੋਂ ਬਾਅਦ ਆਪਾਂ ਚੱਲਾਂਗੇ ਪੈਟਰੋਲ ਪੰਪ ਤੇ, ਫੇਰ ਨਿਰਣਾ ਨਿਕਲੂਗਾ ਸੱਜਣੋ। ਫਿਲਹਾਲ ਤੁਸੀਂ ਆਨੰਦ ਲਓ ਖੇਤਾਂ ਦਾ, ਆਨੰਦ ਲਓ ਟਰੈਕਟਰਾਂ ਦੀ ਆਵਾਜ਼ ਦਾ। ਅਸਲ 'ਚ ਨਾ ਉਧਰ ਕਹਿਰ ਮਾਰੀ ਆ, ਇੱਧਰ ਦੂਰ ਮਾਰਤੀ। ਇੱਧਰਲੇ ਪਾਸੇ ਸੂਏ ਤੋਂ ਇੱਧਰਲੇ ਪਾਸੇ ਖੇਤ ਆ, ਉਹ ਸੂਏ ਤੋਂ ਉੱਧਰ ਆ, ਉੱਧਰ ਥੋੜ੍ਹਾ ਜਿਹਾ ਗਿੱਲਾ ਸੀ। ਅਸੀਂ ਕਿਹਾ ਵੀ ਉਹਨੂੰ ਹਵਾ ਲੱਗ ਲੈਣ ਦੇ, ਫੇਰ ਉਦੋਂ ਬਾਅਦ ਦੂਰ ਮਾਰਦੇ ਆ। ਹੁਣ ਅਸੀਂ ਉੱਧਰ ਦੂਰ ਮਾਰਾਂਗੇ, ਫੇਰ ਤੁਹਾਨੂੰ ਦਿਖਾਉਂਦੇ ਆ ਟੱਕ, ਫੇਰ ਰਿਜ਼ਲਟ ਨਿਕਲੂਗਾ। ਚੱਲ।
ਮਾੜਾ ਗਾਂਹ ਨੂੰ ਕਰ ਲਾ ਓਏ।
ਚੱਲ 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 ਚੱਲ।
ਚੱਲ ਪਿਆ। ਲੈ ਬਈ, ਅਸੀਂ ਮਾਰਤੀ ਆ 7.5 ਕਿੱਲਿਆਂ ਤੇ ਦੂਰ। ਪ੍ਰੀਤ, 7.5 ਕਿੱਲਿਆਂ ਤੇ ਦੂਰ ਵੱਜ ਗਈ ਤੇ 5 ਕਨਾਲਾਂ ਤੇ ਕਹਿਰ ਵੱਜ ਗਈ, ਹਨਾ? ਜਾਣੀ ਦਾ ਆਪਾਂ ਕਹਦੇ 7.75 ਕਿੱਲਿਆਂ ਤੇ ਦੂਰ ਵੱਜ ਗਈ, ਹਨਾ? ਚੱਲ ਪੁੱਤ ਓਏ, ਪਾ। ਚੱਲ, ਇਹਦੇ ਨਾਲ ਨਪਾ ਦੇ ਯਾਰ, ਨਪਾ ਦੇ ਜ਼ੋਰ ਸੇ। ਪ੍ਰੀਤ, ਕਹਿੰਦਾ ਖਾਦੇ ਨੇ ਬਦਾਮ ਜੀ ਨੇ ਮੰਗਲਾ, ਉਸੇ ਨੇ ਹੀ ਗੋਡੀਆਂ ਲਵਾਉਣੀਆਂ। ਹੁਣ ਪਤਾ ਲੱਗੂਗਾ। ਉਹ ਦੇਖ ਗਏ ਟੱਕ ਕਿੰਨੇ ਕਾ ਆ। ਦੇਖੋ, ਇਹਨੇ ਥੋੜੀ ਜਿਹੀ ਸੂਈ ਹਿਲਾਈ ਆ ਫੁੱਲ ਤੋਂ। ਆ ਕਿੰਨੇ ਖਾ ਗਿਆ ਓਏ? ਆ ਦੋ ਟੱਕ ਚੱਕ ਗਿਆ। ਮੈਂ ਤੈਨੂੰ ਪਹਿਲਾਂ ਕਿਹਾ ਸੀ ਇਹ ਤੇਲ ਵੱਧ ਖਾਂਦਾ।
ਇਹਦੀ ਟੈਂਕੀ ਛੋਟੀ ਆ ਨਾ, ਭਰਾਏ ਤੋਂ ਪਤਾ ਲੱਗ।
ਹਾਂ, ਇਹ ਦੋ ਟੱਕ ਖਾ ਗਿਆ। ਦੇਖਦੇ ਆ ਤੁਹਾਨੂੰ ਆ ਇਧਰਲੇ ਪਾਸੇ ਉਹ ਦੋ ਟੱਕ ਖਾ ਗਿਆ। ਜਾ ਕੇ ਯਾਰ ਤੇਲ ਪਵਾਏ ਤੋਂ ਪਤਾ ਲੱਗੂਗਾ। ਹੁਣ ਜਦੋਂ ਤਵੀਆਂ ਕੱਢਾਂਗੇ, ਤੇਲ ਪਵਾਵਾਂਗੇ, ਉਦੋਂ ਪਤਾ ਲੱਗੂ। ਹੈਂ,
ਓਏ, ਉਹਦੀ ਟੈਂਕੀ ਛੋਟੀ ਆ, ਭਰਾਏ ਤੋਂ ਪਤਾ।
ਟੈਂਕੀ ਭਰਾਏ ਤੋਂ ਹੀ ਪਤਾ ਲੱਗੂ। ਆ ਲੈ ਫੜ, ਭਰਾਏ ਤੋਂ ਹੀ ਪਤਾ ਲੱਗੂ।
ਆਪਾਂ ਨੂੰ ਨਹੀਂ ਪਤਾ ਵੀ ਆਪਾਂ ਟੈਂਕੀ ਦੀ ਜੱਜਮੈਂਟ ਨਹੀਂ ਲਾ ਸਕਦੇ।
ਹਾਂ, ਭਰਾਏ ਤੋਂ। ਹਾਂ, ਕੇਰਾਂ ਜਾਣੀ ਦਾ ਮੈਂ ਨੰਬਰਾਂ ਚ ਆ ਉਨਾ ਚਿਰ।
ਤਾਂ ਦੀ ਹੈ। ਰੁਕ ਜੀ ਚਾਚੂ, ਰੁਕ ਜੀ, ਰੁਕ ਜੀ, ਰੁਕ ਜੀ।
ਦੇਖੋ, ਨਹੀਂ, ਮੈਂ ਤਾਂ ਹਜੇ ਸਗਨ ਵਿਹਾਰ ਹੀ ਕਰਦਾ ਇਧਰੋਂ।
ਬੈਕ ਬੈਕ ਸੋਹਣੇ,
ਬੈ ਕਰ ਪੁੱਤ ਓਏ। ਮੈਂ ਆਹ ਦੇਖ ਇਧਰੋਂ ਐ ਜ਼ੋਰ ਲਾ ਕੇ ਰੱਖਦਾ ਯਾਰ, ਹੱਦ ਹੋ ਗਈ। ਆਹ ਸੇ ਮਾੜਾ ਜਿਹਾ ਲੈਫਟ ਡਾਊਨ ਕਰ ਬੇਟਾ।
ਨੀਵੀਂ ਕਰ, ਚੱਲ
ਹਾਂ, ਚਲੋ ਸ਼ਾਬਾਸ਼,
ਬੈਕ ਕਰ,
ਬੈ ਕਰ, ਬੈ ਕਰ। ਅਸਲ ਦੇ ਵਿੱਚ ਦੇਖੋ, ਅਸੀਂ ਤਾਂ ਉਹ ਆ ਵੀ ਕੰਮ ਕਰਨਾ ਪਿਆ। ਪ੍ਰੀਤ ਪੁੱਤ, ਆਹ ਬਾਣ ਤੇ ਰੂਟਾਵੇਟਰ ਮਾਰਤ ਗਿਆ ਜੀ ਰਾਤ ਨੂੰ।
ਮਾਰ ਦਾਂਗੇ।
ਹੈਂ, ਚੱਲ ਪੁੱਤ ਮੇਰਾ ਸ਼ੇਰ, ਆਉਣ ਦੇ।
ਇਹ ਭਾਰੀਆਂ ਨਾ।
ਆਹੋ, ਇਹ ਭੋਰਾ ਕੁ ਭਾਰੀਆਂ ਤਾਂ ਹੀ ਤੱਕ
ਰੁਕ ਜੀ, ਰੁਕ ਜੀ, ਰੁਕ ਜੀ, ਨੱਪੀ ਰੱਖ, ਨੱਪੀ ਰੱਖ, ਨੱਪੀ ਰੱਖ।
ਮੈਂ ਨਾ ਕਿਤੇ ਬੰਦੇ ਦਾ ਮੂੰਹ ਮਾ ਜੇ ਬੂਥਾ ਭਾਂਦੂ ਕਿਤੇ ਇਧਰੋਂ।
ਓਏ ਔਖਾ ਬਹੁਤ ਆ ਯਾਰ ਥੋੜਾ ਜਿਹਾ ਕੰਮ ਨਾ।
ਓਏ ਉਹਦੇ ਵਾਲੀਆਂ ਜਿਹੜੀਆਂ ਤਵੀਆਂ ਜੀਆਂ ਆਪਾਂ ਕਰਕੇ ਸੀ ਭੀਖੀ, ਉਹ ਬੜਾ ਵਧੀਆ ਸੀ ਕਲੱਚ ਜਿਹਾ ਹਨਾ।
ਚਲੋ ਪੰਪ ਤੇ ਆਓ ਹੁਣ।
ਚੱਲ ਬਈ ਸਾਹਿਲ, ਪਹਿਲਾਂ ਤਵੀਆਂ ਲਾਓ। ਲਿਆ ਮੈਂ ਚਲਾਉਣਾ ਪੂਰਾ ਕਚੌ। ਲੈ ਵੀ ਉਹ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ, ਹੁਣ ਲੱਗ ਜੂ ਪਤਾ ਵੀ ਕਿਹੜਾ ਕਿੰਨਾ ਖਾਂਦਾ। ਪਹਿਲਾਂ ਤਾਂ ਪ੍ਰੀਤ ਹਿਸਾਬ ਕਰੀਏ। ਇਹਦੀਆਂ ਤਵੀਆਂ ਦੇ ਮੂਹਰੇ ਸੀਗੇ 9 ਤਵੇ, 18 ਤਵੀਆਂ ਸੀ, ਉਹਦੇ ਸੀ 8। ਮਤਲਬ ਜੇ ਉਹ 8 ਕਿੱਲੇ ਬਾਹੂ ਤਾਂ ਇਹ 9 ਬਾਹੂ। ਆਪਾਂ ਵਾਹਿਆ 7.75 ਕਿੱਲੇ, ਮਤਲਬ ਉਹਨੇ ਵਾਹੇ ਹੋਣਗੇ 7.25 ਕਿੱਲੇ, ਇਹਨੇ 7.5 ਕਿੱਲੇ, ਇਹਨੇ ਵਾਹੇ ਹੋਣਗੇ 8 ਕਿੱਲੇ। ਅੱਧੇ ਕਿੱਲੇ ਦਾ ਡਿਫਰੈਂਸ ਆ। ਹੁਣ ਇਹਨੂੰ ਕਹੇ ਵੀ ਤੇਲ ਪਾ, ਪਤਾ ਲੱਗੇ ਬਈ ਇਹਨੇ ਜੇ ਆਪਾਂ ਮੋਟਾ ਜਿਹਾ ਹਿਸਾਬ ਲਾਈਏ ਪ੍ਰੀਤ, ਵੀ 7.75 ਕਿੱਲਿਆਂ ਨੂੰ ਦੂਰ ਲਾਈ ਆ, ਵੀ 7.75 ਕਿੱਲਿਆਂ ਨੂੰ ਕਹਿਰ ਲਾਉਣ ਤੇ 855 ਤਵੀਆਂ ਤੇ ਕਿੰਨਾ ਤੇਲ ਖਾਧਾ ਹਨਾ? ਆਓ ਬਈ, ਇੱਕ ਤਾਂ ਇਹ ਗੱਲ ਦਾ ਪਤਾ ਲੱਗ ਜੂਗਾ। ਲੈ ਬਈ ਆਉਣ ਦੇ, ਚੱਲ ਫਿਰ ਚੱਲ ਚੱਲ, ਪਤਾ ਤਾਂ ਲੱਗੇ।
ਹਾਂ ਹਾਂ, ਉਦੋਂ
ਆ ਗਿਆ ਉਸਤਾਦ, ਆ ਗਿਆ।
ਉਹ ਆ ਗਿਆ ਉਸਤਾਦ ਆ ਗਿਆ। ਇੱਥੇ ਸ਼ਰਤਾਂ ਲੱਗੀਆਂ ਪਈਆਂ, ਇਹ ਵਿਘਨ ਪਾਈ ਜਾਂਦਾ ਸਾਰੇ ਕੰਮ 'ਚ।
ਕੋਚ ਆ ਗਿਆ ਹਨਾ।
ਕੋਚ ਸਾਹਿਬ ਖੁਦ ਆਇਆ, ਖੁਦ ਆਇਆ ਕੋਚ ਸਾਹਿਬ ਮੂਹਰੇ। ਹੇ ਵਾਹਿਗੁਰੂ
ਫਿਰ ਛਾਤਾਂ ਲੱਗੀਆਂ ਦੋਨਾਂ ਦੀਆਂ।
ਮਹਿੰਦਰਾ, ਹੇ ਸਵਰਾਜ ਦੇਵਤਾ, ਇੱਜ਼ਤ ਰੱਖੀ। ਆਹ ਬੰਦੇ ਨੇ ਆਖਿਆ ਵੀ ਇਹਦਾ ਖਰਚਾ ਵੱਧ ਆ, ਆਪਾਂ ਇਹਨੂੰ ਬਸ ਮਨਾਉਣਾ ਹੈ ਬਸ, ਹੋਰ ਕੋਈ ਗੱਲ ਨਹੀਂ। ਦੇਖੋ ਕਿੰਨਾ ਕੁ ਪੈਂਦਾ, 500 ਦਾ ਪੈ ਗਿਆ ਪ੍ਰੀਤ, 600 ਦਾ ਪੈ ਗਿਆ, 700 ਦਾ ਪੈ ਗਿਆ, 900 ਦਾ ਪੈ ਗਿਆ, 1000 ਹੋ ਗਿਆ ਪ੍ਰੀਤ।
ਬਾਨ ਇੱਕੋ ਜਿਹਾ ਵਾ ਕੇ ਆਏ ਆ।
ਇੱਕੋ ਜਿਹਾ ਇਕੱਠੇ ਤਵੀਆਂ ਤੇ ਛੱਡੇ ਸੀ, ਉਹਦੇ ਮਗਰ 16 ਸੀ, ਇਹਦੇ ਮਗਰ 18 ਸੀ। ਠੀਕ ਹੈ ਨਾ? 15, 16, 1600। ਇਹ ਪ੍ਰੀਤ ਇਹਦੇ 'ਚ ਪੈ ਗਿਆ ਲੇਕਿਨ ਫੁੱਲ ਭਰਨ ਤੇ 1850 ਦਾ, ਮਤਲਬ 1840 ਦਾ ਤੇਲ ਪੈ ਗਿਆ। ਇਹਨੇ 1840 ਦਾ ਤੇਲ ਖਾਧਾ ਹਨਾ, ਇਹਨੇ 1840 ਦਾ ਤੇਲ ਖਾਧਾ, ਮਤਲਬ 1840 ਦਾ ਤੇਲ ਖਾਧਾ 8 ਕਿੱਲਿਆਂ ਨੂੰ ਇੱਕ ਕਹਿਰ ਲਾਉਣ ਵਾਸਤੇ, 8 ਕਿੱਲਿਆਂ ਨੂੰ ਕਹਿਰ ਲਾਉਣ ਵਾਸਤੇ 1840 ਦਾ ਤੇਲ ਖਾਧਾ ਹਨਾ। ਇੱਕ ਤਾਂ ਇਹ ਹਿਸਾਬ ਲਾ ਲਓ ਵੀ ਕਿੰਨਾ ਤੇਲ ਖਾਂਦਾ, ਆਉ 5 ਕਿਲੋਮੀਟਰ ਵਿੱਚ ਆਉਣ ਜਾਣ ਵਾਲਾ ਪਾ ਲਓ। ਹੁਣ ਲੱਗੂ ਪਤਾ ਪ੍ਰੀਤ,
ਹੁਣ ਲੱਗ ਜੂ ਪਤਾ, ਵਧੀਆ ਦਾ ਢੱਕਣ ਢੱਕਣ ਡਿੱਗ ਪਿਆ,
ਆ ਖੁੱਲ ਗਏ ਢੱਕਣ ਟੁੱਕਣ ਸਾਰੇ,
ਹੋ ਗਏ ਢੱਕਣ ਢੱਲੇ।
ਪੈ ਜੇ ਕਿਤੇ 1900 ਦਾ ਕਿਤੇ ਨਜ਼ਾਰਾ ਆ ਜੇ।
ਏ ਚੱਲ ਵੀ।
ਚੱਲ ਵੀ ਸੂਈ ਲੰਘ ਗਈ 200 ਤੋਂ ਤਾਂ ਗਾਹਾਂ ਪ੍ਰੀਤ, 200 ਤੋਂ ਲੈ ਕਿਤੇ ਹੋਰ 300 ਨਹੀਂ ਕਿਤੇ ਹੋਰ ਕੁਛ।
ਤੇ ਭਰ ਗਿਆ।
ਉਹ ਗਿਆ 600 ਤੇ ਮੀਟਰ, 700,
ਦਿਖਣ ਜੇ ਤਾਂ ਲੱਗ ਗਿਆ।
800 ਮੈਨੂੰ ਵੀ ਆਈਂ ਦੀਂਦਾ ਸੀ।
ਨਹੀਂ, ਬਸ ਬਾਈ ਬਸ,
ਹੈਂ ਕਿੰਨੇ ਚ ਕਿੰਨਾ ਪਿਆ?
ਉਹਦੇ ਨਾਲ ਤਾਂ ਬੜਾ ਫਰਕ ਪਾਊ ਇਹ।
1200, 1300, 1300।
1400 ਤੇ ਜਾਊ ਵੱਧ ਤੋਂ ਵੱਧ।
ਇਹ ਫੁੱਲ ਭਰ ਕੇ ਜਾਂਦਾ ਧੱਕੇ ਨਾਲ 1400, ਧੱਕੇ ਨਾਲ 1400 ਤੇਲ ਪਿਆ। ਪ੍ਰੀਤ, ਰਿਜ਼ਲਟ ਇਹ ਨਿਕਲਿਆ ਵੀ ਇਹਨੇ ਉਹਦੇ ਨਾਲੋਂ 440 ਰੁਪਈਆਂ ਦਾ ਤੇਲ ਘੱਟ ਖਾਧਾ 8 ਕਿੱਲਿਆਂ ਮਗਰ। ਠੀਕ ਆ। ਇਹਦੇ ਮਗਰ ਮੈਂ ਤੈਨੂੰ ਦੱਸਦਾ ਵੀ ਇਹਦੇ ਮਗਰ 10% ਦਾ ਫਰਕ ਪਾ ਲਓ, 10% ਦਾ ਪ੍ਰੀਤ, 10% ਦਾ ਫਰਕ ਪੈ ਕੇ 180 ਰੁਪਈਏ ਬਣਦੇ ਆ।
ਸਹੀ ਆ, ਸਹੀ ਆ।
ਪਰ ਇਹਨੇ ਫੇਰ ਵੀ ਆਪਾਂ ਨੂੰ 180 ਰੁਪਈਏ ਉਹ ਵੀ ਘਟਾ ਦਗੇ, ਤਾਂ ਇਹਨੇ ਫੇਰ ਵੀ ਆਪਾਂ ਨੂੰ 160 ਰੁਪਈਏ ਨਾ 260 ਰੁਪਈਏ ਬਚਾ ਕੇ ਦਿੱਤੇ ਆ। ਮਤਲਬ ਜ਼ਿਮੀਂਦਾਰ ਦੇ ਹੱਕ ਨੂੰ 50 ਹਾਰਸ ਪਾਵਰ ਦਾ ਟਰੈਕਟਰ ਜਿਹੜਾ ਭੀੜਾ ਵੀ ਆ, ਪਟਾਈ ਵੀ ਕਰੂ, ਕੱਦੂ ਵੀ ਕਰੂ।
ਪਰ ਉਹਨੇ ਗੇੜੇ ਵੀ ਮੈਂ ਦੇਖਿਆ ਬਾਣ ਚੋਂ ਵੱਧ ਦਿੱਤੇ ਆ।
ਹਾਂ ਨਹੀਂ, ਮੈਂ ਤਾਂ ਦੇਖੋ ਘੰਟਿਆਂ 'ਚ ਬਰਾਬਰ ਹੀ ਚੱਲਿਆ। ਮੈਂ ਤਾਂ ਪਹਿਲਾਂ ਅੱਧਾ ਘੰਟਾ ਵੱਧ ਕਹਿਦਾ ਨਾ ਪੁੱਤ, 5% ਉਹ ਵੈਸੇ ਵੀ ਤੁਰਿਆ ਵੀ ਵੱਧ ਹੋਊਗਾ। ਮਤਲਬ ਜੇ ਉਹ ਐਂ ਵੀ ਸੀਗਾ ਹਜੇ ਕਿ ਉਹ 20 ਤਵੀਆਂ ਝੱਲਦਾ ਸੀ ਇਹਦੇ ਮੁਕਾਬਲੇ। ਮਤਲਬ ਜੇ ਕਿਸੇ ਦਾ ਵੱਡਾ ਕੰਮ ਆ, ਜੇ ਇਹਦੇ ਮਗਰ 20 ਤਵੀਆਂ ਪਾਈਆਂ ਹੁੰਦੀਆਂ ਫਿਰ ਇਹਨਾਂ ਦੇ ਤੇਲ ਦੀ ਇੱਕੋ ਜਿਹੀ ਹੋ ਜਾਣੀ ਸੀ।
ਹਾਂ, ਫੇਰ ਐਵਰੇਜ, ਪਰ ਇਹਨੇ ਕੰਮ ਛੇਤੀ ਨਿਬੇੜ ਦੇਣਾ।
ਹਾਂ ਵੀ ਇਹਨੇ ਕੰਮ ਛੇਤੀ ਨਿਬੇੜ ਦੇਣਾ ਸੀ। ਵੀ ਮਤਲਬ ਜੇ ਕਿਸੇ ਬੰਦੇ ਦੀ ਖੇਤੀ ਵੱਡੀ ਆ, ਉਹਨੇ ਜਲਦੀ ਕੰਮ ਨਿਬੇੜਨਾ, ਤਾਂ ਫਿਰ ਦੋਨਾਂ ਦੀ ਸਿਮਿਲਰ ਹੋਊਗੀ ਐਵਰੇਜ। ਪਰ ਜੇ ਹੁਣ ਆਪਾਂ ਵਾਹਣ ਛੋਟੇ ਵਾਲਾ ਜ਼ਿਮੀਂਦਾਰ ਵੱਡਾ ਟਰੈਕਟਰ ਲਊਗਾ, ਫਿਰ ਉਹਨੂੰ ਘਾਟਾ, ਹਨਾ? ਆਪਾਂ ਐਂ ਕਹਿ ਸਕਦੇ ਹਾਂ ਕਿ ਨਹੀਂ?
ਆਪਾਂ ਐਵਰੇਜ ਵੀ ਦੱਸਾਂ ਕਿੱਲੇ ਤੇ ਕਿੰਨੀ ਨਿਕਲਦੀ ਇਹਦੇ।
ਹਾਂ, ਐਵਰੇਜ ਤੁਸੀਂ ਹੁਣੇ ਲਾ ਲਾ, ਮੇਰੇ ਨਾਲ ਹਿਸਾਬ ਹੁਣੇ ਹੀ ਕਰ ਲਾ। ਇਹਨੇ ਖਾਧਾ 1840 ਰੁਪਈਆਂ ਦਾ
ਹਾਂਜੀ,
8 ਕਿੱਲੇ ਵਾਹਣ ਕਹਿਰ ਲਾ ਕੇ, ਹਨਾ, ਤਵੀਆਂ ਤੇ ਕਹਿਰ ਲਾ ਕੇ 5 ਕਿਲੋਮੀਟਰ ਵਿੱਚ ਲਾ ਲਾ, 5 ਕਿਲੋਮੀਟਰ ਆਪਾਂ ਆਉਣ ਜਾਣ ਵਾਲਾ ਪੈ ਗਿਆ ਆਪਾਂ ਨੂੰ।
ਕਹਿਰ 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 ਕਹਿਰ। ਸਹੀ ਆ।
ਤਾਂ 1840 ਦੇ ਹਿਸਾਬ ਨਾਲ 8 ਕਿੱਲੇ, ਜੇ ਇਹ 200 ਦਾ ਤੇਲ ਕਿੱਲੇ ਦਾ ਖਾਂਦਾ, ਮਤਲਬ 200 ਦਾ ਤੇਲ ਖਾਂਦਾ ਤਾਂ 1600 ਦਾ ਤੇਲ ਬਣਨਾ ਸੀ।
ਹਾਂਜੀ
ਤੇ ਜੇ 225 ਦਾ ਤੇਲ ਖਾਧਾ,
ਹਾਂਜੀ,
ਹਨਾ, 225 ਦਾ ਮਤਲਬ 3 ਕੁ ਲੀਟਰ,
ਸਹੀ ਆ। ਹਾਂ,
3 ਕੁ ਲੀਟਰ ਹੀ ਬਣ ਗਏ, 3 ਕੁ 2.75 ਲੀਟਰ ਬਣਨਗੇ।
3 ਕੁ ਲੀਟਰ ਹੀ ਬਣਨਗੇ
ਬਾਕੀ ਇਹ ਲਾਉਣ ਵਾਲੇ ਹਿਸਾਬ ਲਾਉਣਗੇ, ਕਮੈਂਟ ਵੀ ਕਰਨੇ ਆ। ਬਾਕੀ ਤੁਹਾਨੂੰ ਕਿਵੇਂ ਲੱਗਿਆ? ਇਹਦੀਆਂ ਸੀਗੀਆਂ ਤਵੀਆਂ 16, ਇਹਦੀਆਂ ਸੀ 18, ਵਾਹਣ ਇੱਕੋ ਜਿਹਾ ਸੀ, ਇੱਕੋ ਰੈਲਾਂ 'ਚ ਹੀ ਚੱਲਦੇ ਸੀ। ਉਹ ਕੁਦਰਤੀ ਗੱਲ ਆ ਵੀ ਉਹਨੇ 10 ਤੋਂ 12% ਕੰਮ ਘੱਟ ਕੀਤਾ, 12% ਕੰਮ, 2% ਤੋਰ 'ਚ ਕੰਮ ਘੱਟ ਕੀਤਾ ਤੇ ਚੜਾਈ 'ਚ ਵੀ, ਤਵੀਆਂ 'ਚ ਵੀ ਕੰਮ ਕੀਤਾ, ਮਤਲਬ 14% ਕੰਮ ਘੱਟ ਕੀਤਾ।
ਤਵੀਆਂ 'ਚ।
ਤੁਸੀਂ ਆਪੇ ਹੀ ਕੈਲਕੂਲੇਸ਼ਨ ਲਾਇਓ।